ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਡੀਏਪੀ ਦੇ ਨਾਲ ਸਮਾਨ ਲਾਉਣ ਵਾਲੇ ਡੀਲਰ ਮੁਰਦਾਬਾਦ। ਮੁਰਦਾਬਾਦ। ਸਹਿ ਦੇਣ ਵਾਲਾ ਮਾਨਸਾ ਦਾ ਚੀਫ ਮੁਰਦਾਬਾਦ। ਮੁਰਦਾਬਾਦ। ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ। ਮਾਨਸਾ ਜ਼ਿਲ੍ਹੇ ਦਾ ਚੀਫ ਮੁਰਦਾਬਾਦ। ਮੁਰਦਾਬਾਦ। ਸਪਰੇਅ ਦੇ ਨਾਲ ਬੇਲੋੜਾ ਸਮਾਨ ਲਾਉਣ ਵਾਲੇ ਡੀਲਰ ਮੁਰਦਾਬਾਦ। ਮੁਰਦਾਬਾਦ। ਡੀਲਰਾਂ ਨੂੰ ਸਹਿ ਦੇਣ ਵਾਲਾ ਚੀਫ ਮਾਨਸਾ ਦਾ ਮੁਰਦਾਬਾਦ। ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਜਿੰਦਾਬਾਦ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਜਿਹੜਾ ਮਾਨਸਾ ਜ਼ਿਲ੍ਹੇ ਦਾ ਮੁੱਖ ਜ਼ਿਲ੍ਹੇ ਦਾ ਅਫਸਰ ਹੈ ਚੀਫ, ਉਹਨੂੰ ਮੰਗ ਪੱਤਰ ਦਿੱਤਾ ਗਾ, ਕਿਉਂਕਿ ਮਾਨਸਾ ਦੇ ਲਵੇ ਲਵੇ ਬੀਕੇਯੂ ਡਕੌਂਦਾ ਦੇ ਸਾਡੇ ਪਿੰਡ ਪ੍ਰਧਾਨ, ਪਿੰਡ ਦੇ ਆਗੂ ਅਤੇ ਬਲਾਕ ਦੇ ਆਗੂ ਹਰਦੇਵ ਸਿੰਘ ਰਾਠੀ ਦੀ ਅਗਵਾਈ ਦੇ ਵਿੱਚ ਮੰਗ ਪੱਤਰ ਦਿੱਤਾ। ਮੰਗ ਪੱਤਰ ਇਹ ਹੈ ਵੀ ਮੇਨ ਮੰਗ ਇਹ ਹੈ ਵੀ ਜਿਹੜੀ ਡੀਏਪੀ ਆ, ਯੂਰੀਆ, ਅੱਜ ਕਿਸਾਨ ਜਿਹਨੂੰ ਇੱਕ ਬੋਰੀ ਚਾਹੀਦੀ ਹੈ, ਉਹਦੇ ਨਾਲ ਵੀ ਨੈਨੋ ਖਾਦ ਤੇ ਬੀ ਨਰਮੇ ਦਾ ਜਾਂ ਕੋਈ ਹੋਰ ਬੇਲੋੜੀਆਂ ਸਮਾਨ ਲਾ ਕੇ ਦਿੰਦਾ। ਕਿਸਾਨ ਕੋਲੇ ਬੋਰੀ ਲੈਣ ਵਾਸਤੇ ਇੱਕ ਪੈਸਾ ਨਹੀਂ ਹੁੰਦਾ। ਤੇ ਉਹ ਚੀਫ ਸਾਹਿਬ ਦੇ ਧਿਆਨ 'ਚ ਲਿਆ ਕੇ ਮੰਗ ਪੱਤਰ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਨਰਮਾ ਮਰ ਗਿਆ ਲੋਕਾਂ ਦਾ, ਨਰਮਾ ਮਰ ਗਿਆ, ਖੇਤੀਬਾੜੀ ਵਾਲੇ ਦਫ਼ਤਰਾਂ ਦੇ ਵਿੱਚ ਬੈਠੇ ਆ, ਪਿੰਡਾਂ ਦੇ ਵਿੱਚ ਟੀਮਾਂ ਬਣਾ ਕੇ ਜਾਣ। ਸਰਕਾਰ ਤਾਂ ਸਾਡੀ ਕਹਿੰਦੀ ਹੈ ਵੀ ਗਿਰਦੌਰੀਆਂ ਬਾਅਦ ਦੇ ਵਿੱਚ, ਮੁਆਵਜ਼ਾ ਪਹਿਲਾਂ। ਅਸੀਂ ਕਹਿੰਦੇ ਆ ਵੀ ਫੌਰੀ ਤੌਰ ਤੇ ਜਿੱਥੇ ਜਿੱਥੇ ਨਰਮੇ ਦਾ, ਝੋਨੇ ਦਾ, ਸਬਜ਼ੀਆਂ ਦਾ, ਕੱਖਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ, ਚਾਰੇ ਦਾ, ਉਹਦਾ ਫੌਰੀ ਤੌਰ ਤੇ ਗਿਰਦਾਵਰੀਆਂ ਕਰਕੇ ਲੋਕਾਂ ਨੂੰ ਮੁਆਵਜ਼ਾ ਦੇਣ। ਸਰਕਾਰ ਦੀ ਹਵਾ ਨਿਕਲ ਚੁੱਕੀ ਹੈ। ਸਰਕਾਰ ਨੇ ਸਿਰਫ 20,000 ਰੁਪਈਆ ਜਿਹੜਾ ਲਾਣਿਆ ਗਾ, ਜਿਹੜਾ ਬਹੁਤ ਨਗੂਨਾ ਗਾ, ਥੋੜ੍ਹਾ ਗਾ, ਉਹਦੇ ਵਿੱਚ ਵੀ 100% 20,000 ਉਹਨੂੰ ਦੇਣਗੇ ਜਿਹਦਾ 76% ਨੁਕਸਾਨ ਹੋਇਆ। ਜੇ ਉਦੋਂ ਘੱਟ ਹੋਇਆ ਤਾਂ 10,000 ਰੁਪਈਏ ਤੇ ਰਹਿ ਗਿਆ, ਜਿਹੜਾ ਬਿਲਕੁਲ ਨਿੰਦਣਯੋਗ ਹੈ। ਉਹਦੀ ਅਸੀਂ ਮੰਗ ਕੀਤੀ ਹੈ ਵੀ ਫੌਰੀ ਤੌਰ ਤੇ ਜਿੰਨੀ ਕੁ ਕਿਸਾਨਾਂ ਦੇ ਮੱਲ੍ਹਮ ਲੱਗਦੀ ਹੈ, ਜ਼ਖਮਾਂ ਤੇ ਲਾਓ।
ਫਿਰ ਜਿੱਥੇ ਫਸਲਾਂ ਖਰਾਬ ਹੋ ਗਈਆਂ ਸਾਡੀਆਂ, ਉੱਥੇ ਘਰ ਡਿੱਗ ਗਏ ਆ ਕਿਸਾਨਾਂ ਮਜ਼ਦੂਰਾਂ ਦੇ, ਘਰਾਂ ਦੀ ਫੌਰੀ ਤੌਰ ਤੇ ਲਿਸਟ ਲੈ ਕੇ ਉਹ ਕਰੋ। ਤੇ ਸਾਡੀ ਚੀਫ ਸਾਹਿਬ ਨਾਲ ਮੀਟਿੰਗ ਵਧੀਆ ਮਾਹੌਲ ਦੇ ਵਿੱਚ ਹੋਈ ਹੈ, ਪਰ ਵਧੀਆ ਵਿਸ਼ਵਾਸ ਦਿੱਤਾ ਸਾਰੇ ਆਗੂਆਂ ਨੂੰ ਵੀ ਮੈਂ ਹੁਣੇ ਤੋਂ ਕਿਤੇ ਮਰਜ਼ੀ ਮੈਨੂੰ ਫੋਨ ਦਿੱਤੇ ਆ ਸਾਰੇ, ਕੋਈ ਵੀ ਡੀਲਰ ਧੱਕਾ ਕਰਦਾ, ਰੇਹ ਨਾਲ ਸਮਾਨ ਲਾਉਂਦਾ, ਕੋਈ ਵੀ ਜ਼ਬਰਦਸਤੀ ਸੁਸਾਇਟੀ ਦੇ ਵਿੱਚ ਕੋਈ ਸੁਸਾਇਟੀ ਸੈਕਟਰੀ ਕਹਿੰਦਾ ਵੀ ਇਹ ਸਮਾਨ ਲੈਣਾ ਪਊਗਾ, ਕਹਿੰਦੀ ਮੈਂ ਤੁਰੰਤ ਕਾਰਵਾਈ ਕਰੂੰ, ਜ਼ਬਰਦਸਤੀ ਕੋਈ ਨਹੀਂ ਕਿਸੇ ਨੂੰ ਦੇ ਸਕਦਾ। ਫੇਰ ਵੀ ਵਧੀਆ ਵਿਸ਼ਵਾਸ ਦਵਾ ਕੇ ਸਾਨੂੰ ਭਰੋਸਾ ਦਵਾਇਆ। ਜੇ ਵਿਸ਼ਵਾਸਘਾਤ ਕੀਤਾ ਇੱਥੋਂ ਦੇ, ਜਿਵੇਂ ਨੰਬਰ ਦਿੱਤੇ, ਮੈਂ ਫੌਰੀ ਤੌਰ ਤੇ ਪਹੁੰਚੂਗੀ, ਸਾਡੀ ਮੈਡਮ ਕਹਿੰਦੀ ਤੇ ਹੋਰ ਅਧਿਕਾਰੀ ਕਹਿੰਦੇ, ਫਿਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਕਰਕੇ ਇੱਥੇ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਤੇ ਨਹੀਂ ਤਾਂ ਜਿਹੜੇ ਡੁੱਬੇ ਜਾਂਦੇ ਕਿਸਾਨ ਹੈ, ਕਰਜ਼ਈ ਕਿਸਾਨ ਹੈ, ਉਹਨਾਂ ਦੀ ਇੱਥੋਂ ਦੇ ਡੀਸੀ ਵੱਲੋਂ, ਚੀਫ ਵੱਲੋਂ ਬਾਂਹ ਫੜ ਕੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਇੱਧਰੋਂ ਉਹਨਾਂ ਦੀ ਕਿਸਾਨ ਡੀਲਰਾਂ ਤੋਂ ਜਿਹੜੀ ਲੁੱਟ ਹੁੰਦੀ ਹੈ, ਉਹ ਕਿਸਾਨਾਂ ਦੀ ਲੁੱਟ ਬਚਾਈ ਜਾਵੇ। ਚੀਫ ਨੂੰ ਮੰਗ ਪੱਤਰ ਦਿੱਤਾ, ਕੀ ਪ੍ਰੋਗਰਾਮ ਹੈ?
ਮੈਂ ਹਰਦੇਵ ਸਿੰਘ ਰਾਠੀ, ਬੀਕੇਯੂ ਡਕੌਂਦਾ ਬਲਾਕ ਪ੍ਰਧਾਨ ਮਾਨਸਾ। ਅੱਜ ਮੀਟਿੰਗ ਸੀ ਬਲਾਕ ਦੀ, ਬਲਾਕ ਦੇ ਵਿੱਚ ਏਜੰਡਾ ਲੱਗਿਆ ਸੀ, ਵਿਚਾਰਿਆ ਗਿਆ ਵੀ ਜਿਹੜੇ ਇੱਥੋਂ ਦੇ ਡੀਲਰ ਨੇ ਮਾਨਸਾ ਦੇ ਵਿੱਚ, ਸਾਰੇ ਡੀਲਰਾਂ ਦੀ ਗੱਲ ਹੋਣ ਤਾਂ ਵੈਸੇ ਕਿਸਾਨਾਂ ਦੀ ਸਿੱਲ ਲਾਉਂਦੇ ਨੇ, ਵਿੱਕ ਲਾਉਂਦੇ ਨੇ, ਡੀਏਪੀ ਦੇ ਬੋਰੀ ਦੇ ਨਾਲ ਨੈਨੋ ਯੂਰੀਆ ਦੇਤੀ ਜਾਂ ਹੋਰ ਪੋਟਾਸ਼ ਦਿੱਤੀ ਜਾਂ ਸਲਫਰ ਦੇਤਾ। ਇਸ ਕਰਕੇ ਕਿਸਾਨ ਕੋਲੇ ਪੈਸੇ ਇੰਨੇ ਹੁੰਦੇ ਨੇ, ਡੀਏਪੀ ਬੋਰੀ ਜੋਗਰੇ ਹੁੰਦੇ ਨੇ। ਨਿੱਕੇ ਕਿਸਾਨ ਨੇ ਵਿਚਾਰੇ, ਟਾਈਮ ਪਾਸ ਕਰਦੇ ਨੇ, ਇਹਨਾਂ ਕੋਲ ਇੱਕ ਬੋਰੀ ਦੇ ਪੈਸੇ ਹੁੰਦੇ, ਪਰ ਜਿਹੜਾ ਨਾਲ ਸਮਾਨ ਉਹ ਮਹਿੰਗਾ ਹੁੰਦਾ ਮਰਦਾਂ ਦੇ, ਇਸ ਕਰਕੇ ਕਿਸਾਨਾਂ ਦੀ ਲੁੱਟ ਦੇ। ਅੱਜ ਅਸੀਂ ਜੇ ਮੁੱਖ ਖੇਤੀਬਾੜੀ ਜਿਹੜੀ ਅਫਸਰ ਆ ਮਾਨਸਾ, ਉਹਨੂੰ ਅਸੀਂ ਮੰਗ ਪੱਤਰ ਦਿੱਤਾ ਜੀ।